ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection ਪੰਦਰਾਂ ਤੇ ਸਾਰੀਆਂ ਭੈਣਾਂ ਦਾ welcome ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਉਮੀਦ ਕਰਨੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ, ਖੁਸ਼ ਤੇ ਚੜ੍ਹਦੀ ਕਲਾ ਚ ਹੋਵੋਗੇ ਜੀ। ਲੋ ਜੀ, ਆਪਾਂ ਬਹੁਤ ਲੰਬਾ ਗੈਪ ਪੈ ਗਿਆ ਵੀਡੀਓ ਅਪਲੋਡ ਕਰਨ ਦੇ ਵਿੱਚ। ਰੀਜ਼ਨ ਸੀ ਕਿ ਪਹਿਲਾਂ ਆਪਣੀ ਕੁਝ ਹੈਲਥ ਪ੍ਰੋਬਲਮ ਹੋ ਗਈ ਤੇ ਫਿਰ ਕਰਵਾ ਚੌਥ ਆ ਗਿਆ, ਫਿਰ ਦੀਵਾਲੀ ਆ ਗਈ, ਤੇ ਜਿਵੇਂ ਵੀ ਕੁਝ ਭੈਣਾਂ ਦੇ ਬਾਹਰ ਦੇ ਆਰਡਰ ਸਨ, ਕੁਝ ਆਫਲਾਈਨ ਆਫਲਾਈਨ ਜੋ ਆਪਣੇ ਕਲਾਇੰਟ ਨੇ ਉਹਨਾਂ ਦੇ ਆਰਡਰ ਸਨ, ਉਹਨਾਂ ਨੂੰ ਰੈਡੀ ਕਰਨ ਦੇ ਵਿੱਚ ਆਪਾਂ ਇੰਨੀ ਕੁ ਬਿਜ਼ੀ ਸਾਂ, ਇੰਨੇ ਕੁ ਬਿਜ਼ੀ ਸਾਂ ਕਿ ਟਾਈਮ ਹੀ ਨਹੀਂ ਮਿਲਿਆ। ਤੇ ਹੁਣ ਜਿਵੇਂ ਜਿਵੇਂ ਠੰਡ ਵੱਧ ਗਈ ਤੇ ਭੈਣਾਂ ਨੇ ਡਿਮਾਂਡ ਕੀਤੀ ਕਿ ਤੁਸੀਂ ਪਸ਼ਮੀਨੇ ਦੇ ਸੂਟਾਂ ਸਾਨੂੰ ਦਿਖਾਓ, ਲੈ ਕੇ ਆਓ, ਤੇ ਸੋ ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆਏ ਆ। ਬਹੁਤ ਸੋਹਣੇ ਕਲਰ ਨੇ ਤੇ ਬਹੁਤ ਸੋਹਣੇ ਪ੍ਰਿੰਟ ਨੇ, ਤੇ ਮੈਂ ਸਾਰੇ ਸੂਟਾਂ ਦੇ ਤੁਹਾਨੂੰ ਨਾਲ ਨਾਲ ਪ੍ਰਾਈਜ਼ ਸਕਰੀਨ ਤੇ ਸ਼ੋਅ ਕਰ ਦਿਆਂਗੀ। ਜਿਵੇਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਪਸ਼ਮੀਨੇ ਦੇ ਬਹੁਤ ਸੋਹਣੇ ਸੂਟ ਨੇ, ਫੁੱਲ ਗਾਰੰਟੀ ਹੈ ਜੀ, ਕੋਈ ਬੁਰ ਨਹੀਂ ਆਏਗੀ, ਕੋਈ ਕਲਰ ਫੇਡ ਨਹੀਂ ਹੋਏਗਾ। ਤੇ ਲਓ ਜੀ, ਆਪਾਂ ਜ਼ਿਆਦਾ ਟਾਈਮ ਨਾ ਵੇਸਟ ਕਰੀਏ, ਮੈਂ ਤੁਹਾਨੂੰ ਇੱਕ ਇੱਕ ਸੂਟ ਚੈੱਕ ਕਰਵਾਨੀ ਆ ਜੀ। ਲਓ ਜੀ, ਆਪਾਂ ਪਹਿਲਾ ਸੂਟ ਓਪਨ ਕਰਨੇ ਆ। ਇਹ ਪਸ਼ਮੀਨਾ ਬਹੁਤ ਸੋਹਣਾ ਹੈ ਜੀ, ਤੇ ਜਿਵੇਂ ਨਾ ਸਟ੍ਰੇਟ ਲਾਈਨਾਂ ਬਣੀਆਂ ਹੋਈਆਂ ਨੇ, ਤੇ ਇਹਨਾਂ ਨੂੰ ਆਪਾਂ ਜੇ ਆਪਾਂ ਸਲਵਾਰ ਸੂਟ ਨਹੀਂ ਵੀ ਬਣਾਉਣਾ ਚਾਹੁੰਦੇ, ਪੈਂਟ ਸੂਟ ਜਾਂ ਆਪਾਂ ਇਹਨੂੰ ਕੋਟ ਸੈੱਟ ਵੀ ਬਣਾ ਸਕਦੇ ਆ, ਕਿਉਂਕਿ ਪ੍ਰਿੰਟ ਹੀ ਕੋਟ ਸੈੱਟ ਜਾਂ ਜਿਵੇਂ ਪੈਂਟ ਸੂਟ ਗਰਲਿਸ਼ ਲੁੱਕ 'ਚ ਬਹੁਤ ਸੋਹਣੇ ਲੱਗਣਗੇ, ਕਿਉਂਕਿ ਡਾਰਕ ਕਲਰ ਨੇ। ਤੇ ਵੈਸੇ ਕੋਈ ਪ੍ਰੋਬਲਮ ਨਹੀਂ, ਸਲਵਾਰ ਸੂਟ ਵੀ ਆਪਾਂ ਬਣਾ ਸਕਦੇ ਆ। ਜਿਵੇਂ ਜਿਹੜੀਆਂ ਵੀ ਭੈਣਾਂ ਡਾਰਕ ਕਲਰ ਦੇ ਸੂਟ ਪਾਣਾ ਚਾਹੁੰਦੀਆਂ ਨੇ, ਉਹਨਾਂ ਲਈ ਇਹ ਬੈਸਟ ਆਪਸ਼ਨ ਹੈ ਜੀ। ਠੀਕ ਹੈ ਜੀ। ਤੇ ਤੁਸੀਂ ਪਸ਼ਮੀਨਾ ਵੇਖ ਸਕਦੇ ਹੋ, ਪਸ਼ਮੀਨੇ ਦੀ ਫੁੱਲ ਗਾਰੰਟੀ ਹੈ। ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਤੇ ਫਿਰ ਨਾ ਇਸ ਸੂਟ ਦਾ ਇਹ ਵੀ ਨਹੀਂ ਹੈਗਾ ਕਿ ਜੇ ਸਲਵਾਰ ਸੂਟ ਬਣ ਗਿਆ ਤੇ ਆਪਾਂ ਨੂੰ ਬਹੁਤ ਹੈਵੀ ਜਿਹਾ ਲੱਗੇਗਾ ਜਾਂ ਆਪਾਂ ਪਾ ਕੇ ਜ਼ਿਆਦਾ ਹੈਲਦੀ ਜਿਹੇ ਲੱਗਦੇ ਆ। ਜਿਵੇਂ ਬੜਾ ਲਾਈਟ weight ਜਿਹਾ ਹੈ ਕੱਪੜਾ, ਦੇਖੋ, ਬਿਲਕੁਲ ਪਲੇਨ ਹੈ, ਕੋਈ ਇਹਦੇ ਤੇ ਬੁਰ ਨਹੀਂ ਆਏਗਾ, ਕੋਈ ਕਲਰ ਫੇਡ ਨਹੀਂ ਹੋਏਗਾ। ਬਹੁਤ ਹੀ ਸੋਹਣਾ ਸੂਟ ਹੈ ਜੀ, ਤੇ ਤੁਸੀਂ ਇਹ ਸੂਟ ਵੀ ਲੈ ਸਕਦੇ ਹੋ ਜੀ। ਇਹਦੇ ਨਾਲ ਕੋਈ ਵੀ ਇੱਕ ਕਲਰ ਦਾ ਦੁਪੱਟਾ ਜਿਵੇਂ ਆਪਾਂ ਰੱਖਦੇ, ਜਿਵੇਂ ਲੰਬੀਆਂ ਸਟ੍ਰੇਟ ਲਾਈਨਾਂ ਨੇ, ਤੇ ਇਹਨਾਂ ਨਾਲ ਇੱਕ ਸਿੰਗਲ ਕਲਰ ਦਾ ਹੀ ਜਿਵੇਂ ਆਪਾਂ ਦੁਪੱਟਾ ਰੱਖਾਂਗੇ ਤੇ ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆਏਗੀ। ਬਾਕੀ ਆਪਣੀ ਮਰਜ਼ੀ ਹੁੰਦੀ ਹੈ, ਜੇ ਆਪਾਂ ਟਾਈ ਐਂਡ ਡਾਈ ਕਰਾਉਣਾ ਹੈ ਜਾਂ ਕੋਈ ਲੇਸ ਵਗੈਰਾ ਲਗਵਾਉਣੀ ਹੈ ਤੇ ਲਗਵਾ ਸਕਦੇ ਹਾਂ ਜੀ। ਤੇ ਇਹਦੇ ਉੱਤੇ ਆਪਾਂ ਕੋਈ, ਮੈਨੂੰ ਲੱਗਦਾ, ਵਰਕ ਕਰਵਾਉਣ ਦੀ ਨਹੀਂ ਜ਼ਰੂਰਤ। ਇਹਨੂੰ ਪ੍ਰਿੰਟ ਸੂਟ ਨੂੰ ਲੇਸ ਵਗੈਰਾ ਚਾਕਾਂ ਤੇ ਦੇ ਕੇ ਐਵੇਂ ਹੀ ਸਟਿਚ ਆਪਾਂ ਕਰ ਸਕਦੇ ਹਾਂ ਜੀ। ਲੋ ਜੀ, ਇਹਦੇ ਵਿੱਚ ਇੱਕ ਕਲਰ ਇਹ ਆ ਗਿਆ। ਇਹ ਜਿਵੇਂ ਥੋੜਾ ਰੈੱਡ ਦੇ ਵਿੱਚ ਕੰਬੀਨੇਸ਼ਨ ਸਾਰੇ ਕਲਰਾਂ ਦਾ ਮਿਕਸ ਹੈ, ਜਿਵੇਂ ਬੇਸ ਕਲਰ ਜ਼ਿਆਦਾ ਰੈੱਡ ਹੀ ਪੈ ਰਿਹਾ ਜੀ।
ਤੇ ਲੋ ਜੀ, ਅਗਲਾ ਕਲਰ ਤੁਸੀਂ ਚੈੱਕ ਕਰੋ। ਬ੍ਰਾਂਡ ਦਾ ਫੈਬਰਿਕ ਰਹੇਗਾ, ਲੋਕਲ ਨਹੀਂ ਹੈ ਜੀ। ਕੋਈ ਤੁਹਾਡੇ ਮਨ ਦੇ ਵਿੱਚ ਡਾਊਟ ਨਹੀਂ ਰਹਿਣਾ ਚਾਹੀਦਾ ਕਿ ਸੂਟ ਖਰਾਬ ਹੋਏਗਾ, ਬਿਲਕੁਲ ਨਹੀਂ ਖਰਾਬ ਹੁੰਦਾ ਜੀ। ਤੇ ਇਹ ਜਿਵੇਂ ਰਾਣੀ ਕਲਰ ਮਰਜੈਂਟਾ ਬੇਸ, ਮਰਜੈਂਟਾ ਦੁਪੱਟਾ ਆਪਾਂ ਇਹਦੇ ਨਾਲ ਵੇਖੋ ਮੈਂ ਉੱਪਰ ਲਿਆ ਹੋਇਆ ਹੈ। ਜੇ ਮੈਂ ਰੱਖ ਕੇ ਵਿਖਾਨੀ ਆ ਥੋੜਾ ਜਿਹਾ ਲਾਈਟ ਜਿਵੇਂ ਰੱਖ ਕੇ ਆਪਾਂ ਇੱਕ ਸਿੰਗਲ ਕਲਰ ਦਾ ਦੁਪੱਟਾ ਕਰਨੇ ਆ ਜਾਂ ਰਾਇਲ ਬਲੂ ਕਲਰ ਦਾ ਦੁਪੱਟਾ ਕਰਨੇ ਆ, ਤੇ ਇਹ ਵੀ ਸੂਟ ਬਹੁਤ ਸੋਹਣਾ ਲੱਗੇਗਾ। ਤੇ ਇਹਨੂੰ ਵੀ ਤੁਸੀਂ ਆਪਣੀ ਪਸੰਦ ਦਾ ਸਟਿਚ ਕਰਵਾ ਸਕਦੇ ਹੋ ਜੀ। ਤੇ ਸਟਿਚ ਕਰਵਾਉਣਾ ਆਪਣੀ ਮਰਜ਼ੀ ਹੁੰਦੀ ਹੈ ਕਿ ਆਪਾਂ ਕਿਵੇਂ ਦਾ ਸਟਿਚ ਕਰਵਾਉਣਾ ਹੈ। ਜੇ ਸਿੰਪਲ ਸੂਟ ਵੀ ਹੈ, ਉਹਨੂੰ ਆਪਾਂ ਅੱਛੀ ਡਿਜ਼ਾਈਨਿੰਗ ਦੇ ਕੇ, ਅੱਛੀ ਲੇਸ ਲਗਾ ਕੇ ਜਾਂ ਕੋਈ ਵਰਕ ਕਰਵਾ ਕੇ ਤਾਂ ਆਪਾਂ ਉਹਨੂੰ ਆਪਣੀ ਮਰਜ਼ੀ ਨਾਲ ਬਹੁਤ ਹੀ ਵਧੀਆ ਬਣਾ ਸਕਦੇ ਹਾਂ ਜੀ। ਜੇ ਸਟਿਚਿੰਗ ਵਧੀਆ ਹੁੰਦੀ ਹੈ ਤੇ ਸੂਟ ਪਾਇਆ ਵੀ ਬਹੁਤ ਸੋਹਣਾ ਲੱਗੇਗਾ ਜੀ। ਇਹ ਦੋ ਦੋ ਸੂਟਾਂ, ਦੋ ਦੋ ਸੂਟ ਨੇ, ਜਿਵੇਂ ਦੋ ਦੋ ਭੈਣਾਂ ਇਹਨਾਂ ਨੂੰ ਲੈ ਸਕਦੀਆਂ ਨੇ। ਤੇ ਇਹ ਮੈਚਿੰਗ ਸੂਟ ਨਹੀਂ, ਆਲ ਓਵਰ ਸੂਟ ਹੀ ਨੇ। ਆਲ ਓਵਰ ਸੂਟ ਹੀ ਬਹੁਤ ਸੋਹਣੇ ਲੱਗਣਗੇ। ਹਾਂਜੀ, ਜੇ ਤੁਹਾਡੇ ਕੋਲ ਕੋਈ ਬਾਟਮ ਪਈ ਏ ਤੇ ਤੁਹਾਡਾ ਉਹਦੇ ਨਾਲ ਮੈਚ ਹੁੰਦਾ ਤੇ ਉਹ ਤੁਸੀਂ ਖਾਲੀ ਸ਼ਰਟ ਲੈ ਸਕਦੇ ਹੋ, ਬਟ ਮੈਨੂੰ ਲੱਗਦਾ ਖਾਲੀ ਸ਼ਰਟ ਦੀ ਬਜਾਏ ਤੁਸੀਂ ਪੂਰਾ ਸੂਟ ਹੀ ਲਵੋ ਤੇ ਬੈਸਟ ਹੈ ਜੀ। ਤੇ ਇਹਦੇ ਵਿੱਚ ਜ਼ਿਆਦਾ ਅਟਰੈਕਟਿਵ ਕਲਰ ਪਰਪਲ ਹੈ ਜੀ। ਡਾਰਕ ਪਰਪਲ ਕਲਰ ਦਾ ਆਪਾਂ ਨਾਲ ਦੁਪੱਟਾ ਰੱਖ ਸਕਦੇ ਹਾਂ ਜੀ। ਤੇ ਨੈਕਸਟ ਕਲਰ ਆ ਗਿਆ ਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਦੇਖੋ, ਇਹਦੇ ਵਿੱਚ ਨਾ ਪ੍ਰਿੰਟ ਸਾਰਾ ਮਿਕਸ ਪ੍ਰਿੰਟ ਹੈ। ਇਹਦੀ ਲੁੱਕ ਮੈਂ ਤੁਹਾਨੂੰ ਨਾ ਖੋਲ ਕੇ ਵਿਖਾਨੀ ਆ। ਜਿਵੇਂ ਇਹ ਦੇਖੋ ਜੀ, ਦੋ ਤਿੰਨ ਤਰ੍ਹਾਂ ਦਾ ਡਿਜ਼ਾਈਨ ਇੱਕ ਹੀ ਸੂਟ ਦੇ ਵਿੱਚ ਆਇਆ ਹੈ ਜੀ। ਤੇ ਇਹਨੂੰ ਵੀ ਆਪਾਂ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਕਰਵਾਉਂਦੇ ਆ ਤੇ ਸੂਟ ਬਹੁਤ ਸੋਹਣਾ ਲੱਗੇਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਬੇਸ ਕਲਰ ਜੋ ਇਹ ਜਿਹੜਾ ਨੇਵੀ ਬਲੂ ਡਾਰਕ ਹੁੰਦਾ ਉਹ ਵਾਲਾ ਰਹੇਗਾ ਜੀ। ਤੇ ਬਾਕੀ ਕਲਰ ਬਹੁਤ ਸੋਹਣੇ ਨੇ। ਹਰ ਏਜ ਦੀ ਭੈਣ ਜਾਂ ਕੋਈ ਵੀ ਬੱਚਾ ਜਿਵੇਂ ਗਰਲਿਸ਼ ਲੁੱਕ 'ਚ ਵੀ ਇਹਨੂੰ ਆਪਾਂ ਬਣਵਾ ਸਕਦੇ ਹਾਂ ਜੀ। ਲਓ ਜੀ, ਤੇ ਇਹ ਸੂਟ ਸਭ ਤੋਂ ਹੀ, ਸੂਟ ਸਾਰੇ ਹੀ ਸੋਹਣੇ ਨੇ, ਪਰ ਕਲਰ ਦੇ ਮਿਕਸਅਪ ਕਰਕੇ ਮੈਂ ਤੁਹਾਨੂੰ ਦੱਸ ਰਹੀ ਜੋ ਕਲਰ ਕੰਬੀਨੇਸ਼ਨ ਇਹਨਾਂ ਦਾ, ਇਹਦਾ ਬਹੁਤ ਸੋਹਣਾ ਹੈ ਜੀ। ਇਹ ਲਾਈਟ ਜਾਂ ਸਕਾਈ ਬਲੂ ਹੁੰਦਾ ਉਹ ਵਾਲਾ ਹੈ, ਤੇ ਜੋ ਗਾਜਰੀ ਕਲਰ, ਲਾਈਟ ਗਾਜਰੀ ਕਲਰ ਤੇ ਸਕਾਈ ਬਲੂ ਹੈ ਜੀ। ਤੇ ਇਹਦੀ ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਇਹਨੂੰ ਵੀ ਆਪਾਂ ਕੋਟ ਸੈੱਟ ਵੀ ਬਣਾ ਸਕਨੇ ਆ। ਜਿਵੇਂ ਕੋਟ ਸੈੱਟ ਮੈਂ ਵਾਰ-ਵਾਰ ਤਾਂ ਕਹਿ ਰਹੀ ਹਾਂ, ਜਿਵੇਂ ਨਾ ਹੁਣ ਅੱਜ ਕੱਲ੍ਹ ਬੱਚੀਆਂ ਜ਼ਿਆਦਾ ਹੈਵੀ ਸਲਵਾਰਾਂ ਨਹੀਂ ਪਾਉਣਾ ਚਾਹੁੰਦੀਆਂ ਤੇ ਉਹ ਕੋਟ ਸੈੱਟ 'ਚ ਜਿਵੇਂ ਕੰਫਰਟ ਜਿਹਾ ਫੀਲ ਕਰਦੀਆਂ ਨੇ, ਤੇ ਇਸ ਕਰਕੇ ਇਹਦੀ ਕੋਟ ਸੈੱਟ 'ਚ ਲੁੱਕ ਵੀ ਬਹੁਤ ਸੋਹਣੀ ਲੱਗੇਗੀ ਜੀ।
ਤੇ ਇਹਨੂੰ ਕੋਈ ਵੀ ਤੁਸੀਂ ਇਹਦੇ ਉੱਤੇ, ਹਾਂਜੀ, ਇਹਦੇ ਉੱਤੇ ਤੁਸੀਂ ਨਾ ਵਰਕ ਵੀ ਕਰਵਾ ਸਕਦੇ ਹੋ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਿਉਂਕਿ ਇਹਦੇ ਵਿੱਚ ਦੋ ਹੀ ਕਲਰ ਨੇ ਤੇ ਜਿਹੜੇ ਵੀ ਕਲਰ ਦਾ ਆਪਾਂ ਉੱਤੇ ਵਰਕ ਕਰਵਾਵਾਂਗੇ ਤੇ ਬਹੁਤ ਅਟਰੈਕਟ ਹੋ ਕੇ ਆਏਗਾ, ਤੇ ਉਹਦੇ ਨਾਲ ਉਸੇ ਤਰ੍ਹਾਂ ਹੀ ਆਪਾਂ ਦੁਪੱਟਾ ਵੀ ਕਰਵਾ ਸਕਦੇ ਹਾਂ ਜੀ। ਤੇ ਮੈਂ ਸਾਰੇ ਸੂਟ ਤੁਹਾਨੂੰ ਇੱਕ ਵਾਰੀ ਲਾ ਕੇ ਵਿਖਾਨੀ ਆ ਕਿ ਸੂਟਾਂ ਦੀ ਲੁੱਕ ਕਿਵੇਂ ਲੱਗੇਗੀ ਜੀ। ਦੇਖੋ ਜੀ, ਇਸ ਤਰ੍ਹਾਂ ਲੰਬੀਆਂ ਲਾਈਨਾਂ ਆਉਣਗੀਆਂ। ਦੇਖੋ ਜੀ, ਜਿਵੇਂ ਮਰਜ਼ੀ ਤੁਸੀਂ ਇਸ ਸੂਟ ਨੂੰ ਸਟਿਚ ਕਰਵਾ ਸਕਦੇ ਹੋ ਜੀ। ਤੇ ਇਹ ਜੋ ਮੈਂ ਤੁਹਾਨੂੰ ਪਹਿਲਾਂ ਚੈੱਕ ਕਰਾਏ ਨੇ, ਇਹ ਵੀ ਤੁਹਾਨੂੰ ਮੈਂ ਨਾਲ ਲਾ ਕੇ ਵਿਖਾਨੀ ਆ ਕਿ ਤਾਂ ਕਿ ਸਾਰਾ ਖੁੱਲਿਆ ਹੋਇਆ ਸੂਟ ਦੇ ਨਾ ਪ੍ਰਿੰਟਿੰਗ ਦਾ ਪਤਾ ਚੱਲ ਜਾਂਦਾ ਹੈ। ਇਹ ਵੇਖੋ ਜੀ, ਤੇ ਸਾਰੇ ਹੀ ਕਲਰ ਨੇ, ਬਹੁਤ ਸੋਹਣੇ ਨੇ। ਇਹ ਜੋ ਮਿਕਸ ਪ੍ਰਿੰਟ ਹੈ, ਇਹ ਵੀ ਮੈਂ ਤੁਹਾਨੂੰ ਚੈੱਕ ਕਰਵਾ ਦੇਣੀ ਆ ਲਾ ਕੇ। ਇਹ ਵੇਖੋ, ਇਹਦੀ ਪ੍ਰਿੰਟਿੰਗ ਬਹੁਤ ਕੁਛ ਇਸੇ ਤਰ੍ਹਾਂ ਨਾ ਪ੍ਰਿੰਟ ਬਹੁਤ ਸੋਹਣਾ ਆਏਗਾ ਅਲੱਗ-ਅਲੱਗ, ਤੁਸੀਂ ਚੈੱਕ ਕਰ ਸਕਦੇ ਹੋ। ਕੋਈ ਵੀ ਨੈਕ ਡਿਜ਼ਾਈਨ ਬਣਾਉਂਦੇ ਹੋ ਤੇ ਉਹ ਵੀ ਬਹੁਤ ਸੋਹਣਾ ਲੱਗੇਗਾ ਜੀ। ਤੇ ਲੋ ਜੀ, ਮੈਂ ਥੋੜੇ ਥੋੜੇ ਤੁਹਾਨੂੰ ਸੂਟ ਲਾ ਕੇ ਵਿਖਾਤੇ ਨੇ ਕਿ ਜਿਵੇਂ ਆਪਾਂ ਨੂੰ ਐ ਨਾ ਲੱਗੇ ਕਿ ਜੇ ਮੰਨ ਲਓ ਚੌੜਾਈ ਦੇ ਵਿੱਚ ਬਾਰਡਰ ਹੈ ਤੇ ਕਿੱਦਾਂ ਲੱਗੇਗਾ ਜਾਂ ਲੰਬਾਈ ਦੇ ਵਿੱਚ ਕਿੱਦਾਂ ਲੱਗੇਗਾ। ਸੂਟ ਬਹੁਤ ਸੋਹਣੇ ਨੇ, ਪਸ਼ਮੀਨੇ ਦੇ ਸੂਟ ਨੇ, ਬਿਲਕੁਲ ਖਰਾਬ ਨਹੀਂ ਹੋਣਗੇ, ਮੇਰੀ ਫੁੱਲ ਗਰੰਟੀ ਹੈ ਜੀ। ਤੇ ਇਹਨਾਂ ਸੂਟਾਂ ਨੂੰ ਆਰਡਰ ਕਰਨ ਵਾਸਤੇ WhatsApp ਤੇ ਚੱਲਦਾ ਨੰਬਰ ਹੈ ਜੀ nine zero five zero eight two seven five, sorry, ਮੈਂ ਦੂਜਾ ਨੰਬਰ ਬੋਲਤਾ ਗਲਤੀ ਨਾਲ, nine five five seven two six seven zero zero seven ਹੈ ਜੀ। ਇਸ ਨੰਬਰ ਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਆਲ ਇੰਡੀਆ ਵਿੱਚ ਸ਼ਿਪਿੰਗ ਫ੍ਰੀ ਰਹੇਗੀ ਜੀ। ਤੇ ਜੇ ਤੁਸੀਂ ਕਿਸੇ ਬਾਹਰ ਕੰਟਰੀ ਤੋਂ ਕੋਈ ਵੀ ਭੈਣ ਜਾਂ ਜਿਨ੍ਹਾਂ ਦੇ ਆਰਡਰ ਚੱਲਦੇ ਪਏ ਨੇ, ਜੇ ਉਹ ਵੀ ਇਹ ਸੂਟ ਰੈਡੀ ਕਰਵਾਉਣਾ ਚਾਹੁੰਦੀਆਂ ਨੇ, ਆਪਣੇ ਆਰਡਰ ਦੇ ਵਿੱਚ ਐਡ ਕਰਨਾ ਚਾਹੁੰਦੀਆਂ ਨੇ, ਤੇ ਤੁਸੀਂ ਆਪਣਾ ਆਰਡਰ ਮੈਨੂੰ ਦੇ ਸਕਦੇ ਹੋ ਜੀ। ਲੋ, ਅੱਜ ਮੈਂ ਤੁਹਾਨੂੰ ਥੋੜੇ ਜਿਹੇ ਸੂਟ ਚੈੱਕ ਕਰਵਾਏ ਨੇ ਤੇ ਆਪਾਂ ਕੋਸ਼ਿਸ਼ ਕਰਾਂਗੇ ਨੈਕਸਟ ਕੋਈ ਨਵਾਂ ਤੁਹਾਨੂੰ ਕੁਝ ਚੈੱਕ ਕਰਵਾਇਆ ਕਰਾਂਗੇ। ਤੇ ਮੇਰੀ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਕਲੈਕਸ਼ਨ ਬਾਰੇ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਨੂੰ ਬਹੁਤ ਵਿੱਚ ਲੰਬਾ ਗੈਪ ਪੈ ਗਿਆ ਕਿ ਆਪਾਂ ਚੈਨਲ ਨੂੰ ਟਾਈਮ ਨਹੀਂ ਦੇ ਪਾਏ ਤੇ ਥੋੜੀ ਜਿਹੀ ਆਪਾਂ ਪਿੱਛੇ ਰਹਿ ਗਏ ਹਾਂ। ਤੇ ਹੁਣ ਤੁਸੀਂ ਮੈਨੂੰ ਸਪੋਰਟ ਕਰੋ ਜੀ ਤੇ ਐਵੇਂ ਹੀ ਆਪਾਂ ਆਪਣੇ ਬੁਟੀਕ ਨੂੰ ਅੱਗੇ ਲੈ ਕੇ ਜਾਈਏ।